ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਇਹ ਵੀ ਦੱਸਣਾ ਇੱਕ ਸੰਗਤ ਨੂੰ ਬਹੁਤ ਜ਼ਰੂਰੀ ਹੈ ਕਿ ਕਿਸ ਤਰ੍ਹਾਂ ਇਹ ਧਰਮ ਦੇ ਆਗੂ, ਇਹ ਬਾਹੀਆਂ ਮੰਜੀਆਂ ਵਾਲੇ ਬਗਲੇ ਭਗਤ ਇੱਕ ਮਿੰਟਾਂ ਦੇ ਵਿੱਚ ਹੀ ਆਪਣੀ ਕੁਰਸੀ ਦੇ ਖਾਤਰ ਵਿਕ ਜਾਂਦੇ ਹਨ। ਜਦੋਂ ਗੁਰਚਰਨ ਸਿੰਘ tohrha ਨੂੰ ਉਹਦੀ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਲਾਹ ਦਿੱਤਾ ਸੀ, ਤਾਂ ਉਸਨੇ ਆਪਣਾ ਵੱਖਰਾ ਇੱਕ ਅਕਾਲੀ ਦਲ ਬਣਾ ਲਿਆ, ਜਿਹਦੀ ਸਥਾਪਨਾ ਉਸਨੇ ਆਲਮਗੀਰ ਗੁਰਦੁਆਰੇ ਵਿੱਚ ਕੀਤੀ, ਜਿਹਦਾ ਨਾਂ ਰੱਖਿਆ ਇੰਟਰਨੈਸ਼ਨਲ ਅਕਾਲੀ ਦਲ, ਜਿੱਥੇ ਹੀਰਾ ਸਿੰਘ ਗਾਬੜੀਆ, ਚੰਦੂ ਮਾਜਰਾ, ਸੁਖਦੇਵ ਸਿੰਘ ਭੌਰ ਤੇ ਹੋਰ ਪਤਾ ਨਹੀਂ ਕਿੰਨੇ ਕੁ ਜਿਹੜੇ ਉਸਦੇ tohrha ਟੋਲਾ ਜਾਂ tohrha ਗਰੁੱਪ ਸੀਗਾ, ਉਸਨੇ ਬਣਾ ਲਿਆ। ਤੇ ਇਹ ਉਹ ਇੰਨਾ ਨੁਕਸਾਨ ਹੋਇਆ ਉਸ ਸਮੇਂ ਵੀ ਇਹ ਸਿੱਖਾਂ ਦਾ ਜਾਂ ਪੰਜਾਬ ਦਾ, ਵੀ ਜਦੋਂ ਇਹ ਦੋ ਟੋਲੇ ਬਣ ਗਏ ਤੇ ਜਦੋਂ ਇਲੈਕਸ਼ਨ ਹੋਈ ਤਾਂ ਇਹ ਸਾਰੇ ਹਾਰ ਗਏ, ਦੋਵੇਂ ਟੋਲੇ ਆ, ਹੀਰਾ ਗਾਬੜੀਆ ਹਾਰ ਗਿਆ ਤੇ ਬਾਕੀ ਜਿੰਨੇ ਵੀ ਖਲੋਤੇ ਸਾਰੇ ਹਾਰ ਗਏ ਤੇ ਕਾਂਗਰਸ ਦੇ ਜਿੱਤ ਗਏ। ਤੇ ਪਰ ਜਦੋਂ ਮਗਰੋਂ ਇਸ ਨੂੰ ਥੋੜ੍ਹੇ ਚਿਰ ਬਾਅਦ ਵੇਖਿਆ ਨਾ ਵੀ ਇਹ ਕੰਮ ਖਰਾਬ ਹੋ ਗਿਆ ਵਾ, ਇਹ ਸਾਨੂੰ ਹਾਰ ਹੋ ਗਈ ਆ, ਇਹ tohrha ਨੂੰ ਪ੍ਰਧਾਨਗੀ ਲਾਹੁਣ ਦਾ ਕਰਕੇ ਜਾਂ ਇਹ ਸਾਡਾ ਰੁੱਸ ਗਿਆ ਵਾ ਜਾਂ ਕੁਛ ਵੀ ਆ, ਤੇ ਬਾਅਦ ਦੇ ਵਿੱਚ ਉਸ ਨੂੰ ਫੇਰ ਇਹਨਾਂ 'ਚ ਪ੍ਰਧਾਨਗੀ ਦੇ ਦਿੱਤੀ ਸ਼੍ਰੋਮਣੀ ਕਮੇਟੀ ਦੀ। ਜਿਹੜਾ ਕਹਿੰਦਾ ਮੈਂ ਕਦੇ ਵੀ ਨਹੀਂ ਵਿਕੂੰਗਾ, ਮੈਂ ਕਦੇ ਨਹੀਂ ਉਹ ਕਰੂੰਗਾ। ਮੈਂ ਵੀ ਖੁਦ ਜਾਂਦਾ ਰਿਹਾ ਇਹਨਾਂ ਦੇ ਇੱਥੇ ਤਰਨਤਾਰਨ ਵੀ, ਅਸੀਂ ਅੰਮ੍ਰਿਤਸਰ ਵੀ ਗਏ ਸੀ, ਉਹ ਆਲਮਗੀਰ ਵੀ ਜਾਂਦੇ ਰਹੇ। ਉੱਥੇ ਵੀ ਇੱਕ ਆਪਣੇ ਜੋ ਸਿਨੇਮਾ ਘਰ ਦੇ ਵਿੱਚ ਮੀਟਿੰਗ ਹੋਈ, ਜਿੱਥੇ ਕਹਿੰਦਾ ਮੈਂ ਤੁਹਾਨੂੰ ਬਾਦਲ ਦੀਆਂ ਮਾੜੀਆਂ ਕਰਤੂਤਾਂ ਦੱਸੂੰਗਾ, ਮੈਂ ਫਲਾਣ ਕਰ ਦੂੰਗਾ, ਢੀਂਗ ਕਰ ਦੂੰਗਾ। ਪਰ ਜਦੋਂ ਉਹਨਾਂ ਨੇ ਇਹਨੂੰ ਸ਼੍ਰੋਮਣੀ ਕਮੇਟੀ ਦਾ ਫੇਰ ਪ੍ਰਧਾਨ ਬਣਾ ਤਾ ਤੇ ਇਹ ਆਰਾਮ ਨਾਲ ਚੁੱਪ ਕਰ ਦੜ ਵੱਟ ਕੇ ਬਹਿ ਗਿਆ। ਪਰ ਇਹਨੂੰ ਇਹ ਨਹੀਂ ਪਤਾ ਵੀ ਨਾ ਇਹ ਚੌਧਰਾਂ ਨਾਲ ਜਾਣੀਆਂ ਵਾ ਤੇ ਨਾ ਜਾਣੀਆਂ ਪ੍ਰਧਾਨਗੀਆਂ, ਤੇ ਮਗਰੋਂ ਮਰ ਗਿਆ। ਤੇ ਹੁਣ ਦੱਸੋ, ਹੁਣ ਪੁੱਛੋ ਉਹਨੂੰ ਵੀ ਤਨਾ ਨਾਲ ਲੈ ਕੇ ਚੱਲ ਗਿਆ ਸ਼੍ਰੋਮਣੀ ਕਮੇਟੀ ਪ੍ਰਧਾਨਗੀ। ਜੇ ਸੱਚ ਤੇ ਇਹਨੂੰ ਪਹਿਰਾ ਦਿਨੋਂ ਗੁਰੂ ਤੇਗ ਬਹਾਦਰ ਦੇ ਮਿਸ਼ਨ ਮਗਰ ਚੱਲਦਾ, ਗੁਰੂ ਨਾਨਕ ਦੇ ਮਿਸ਼ਨ ਮਗਰ ਚੱਲਦਾ, ਤੇ ਤੈਨੂੰ ਦੁਨੀਆ ਜੱਸ ਗਾਉਣਾ ਸੀ। ਅੱਜ ਤੈਨੂੰ ਝੂਠਾ ਫਖਰੇ ਕੌਮ ਜਾਂ ਝੂਠੇ ਤੈਨੂੰ ਦੇ ਤੇ ਖਿਤਾਬ, ਇਹ ਅਸੀਂ ਇਹਨਾਂ ਨੂੰ ਨਹੀਂ ਮੰਨਦੇ। ਜਿਹੜਾ ਚੱਲੂਗਾ ਗੁਰੂ ਨਾਨਕ ਦੇ ਮਿਸ਼ਨ ਦੇ ਉੱਤੇ, ਗੁਰੂ ਤੇਗ ਬਹਾਦਰ ਦੇ ਮਿਸ਼ਨ ਦੇ ਉੱਤੇ ਚੱਲੂਗਾ, ਉਹ ਹੀ ਇਸ ਦੁਨੀਆ ਤੇ ਸੁੱਖ ਪਾਊਗਾ। ਨਹੀਂ ਤੇ ਸਾਰੇ ਜਿਹੜੇ ਬਾਹੀਆਂ ਮੰਜੀਆਂ ਵਾਲੇ ਆ ਜਾਂ ਬਗਲੇ ਭਗਤ ਵਾ ਜਾਂ ਇਹ ਕੁਰਸੀ ਦੇ ਭੁੱਖੇ ਆ, ਇਹਨਾਂ ਨੂੰ ਸਜ਼ਾ ਹੀ ਮਿਲਣੀ ਆ। ਜੋ ਤੁਹਾਡੇ ਸਾਹਮਣੇ ਹੁਣ ਵੇਖ ਰਿਹਾ ਜੋ ਅਕਾਲੀ ਦਲ ਦਾ ਹਾਲ ਹੋ ਰਿਹਾ ਵਾ, ਕਿ ਇਹਨਾਂ ਨੂੰ ਕੋਈ ਬੰਦਾ ਨੀ ਲੱਭਣ ਡਿਆ। ਆਪਸ ਵਿੱਚ ਮੀਟਿੰਗਾਂ ਕਰਦੇ, ਫਲਾਣੇ ਥਾਂ ਖਲੋ ਜਾਈਏ, ਫਲਾਣੇ ਥਾਂ ਖਲੋ ਜਾਈਏ। ਪਰ ਜਦੋਂ ਕਿਸੇ ਦਾ ਗੁਰੂ ਵੈਰੀ ਹੋ ਜੇ, ਗੁਰੂ ਦੁਸ਼ਮਣ ਹੋ ਜੇ, ਉੱਥੇ ਕਿਸੇ ਦੀ ਨਹੀਂ ਚੱਲਦੀ ਮਿੱਤਰੋ, ਤੇ ਨਾ ਕਿਸੇ ਚੱਲਣੀ ਜੇ। ਹੁਣ ਤੇ ਜਨਤਾ ਨੂੰ ਸੁਚੇਤ ਹੋਣਾ ਚਾਹੀਦਾ ਕਿ ਇਹਨਾਂ ਨੂੰ ਬਗਲੇ ਭਗਤਾਂ ਨੂੰ, ਜਿਨ੍ਹਾਂ ਇੰਨਾ ਨੁਕਸਾਨ ਕੀਤਾ ਪੰਜਾਬ ਦਾ ਤੇ ਹਰ ਚੀਜ਼ ਦਾ ਨੁਕਸਾਨ ਕੀਤਾ ਗਿਆ। ਪੰਜਾਬ ਜਿਹੜਾ ਪਹਿਲੇ ਨੰਬਰ ਤੇ ਸੀ, ਜਿਹਨੂੰ ਦੁਨੀਆ ਪੁੱਛ ਕੇ ਤੁਰਦੀ ਸੀ, ਪੰਜਾਬ ਦਾ ਅੰਨਦਾਤਾ ਹੈਗਾ। ਅੱਜ ਪੰਜਾਬ ਨੂੰ ਸਮਝੋ ਵੀ ਰੋਲਿਆ ਜਾ ਰਿਹਾ ਵਾ। ਝੂਠੀਆਂ ਉਹਨਾਂ ਦੇ ਝੂਠੀਆਂ NSA ਲਾਈਆਂ ਜਾ ਰਹੀਆਂ ਵਾ, ਝੂਠੇ ਉਹਨਾਂ ਦੇ ਇੱਕ ਕਾਨੂੰਨ, ਕਾਲੇ ਕਾਨੂੰਨ ਬਣਾਏ ਜਾ ਰਹੇ ਆ, ਜਿਨ੍ਹਾਂ ਦੀ ਖਾਤਰ ਦਿੱਲੀ ਜਾ ਕੇ ਕਿੰਨੇ ਕੁ ਸਾਲ ਸਾਲ ਔਖੇ ਹੋ ਗਏ, ਫੇਰ ਜਾ ਕੇ ਤੇ ਉੱਥੇ ਕਿੱਡਾ ਮੁਸੀਬਤਾਂ ਝੱਲ ਕੇ 600-700 ਬੰਦਾ ਸ਼ਹੀਦ ਕਰਾ ਕੇ ਫੇਰ ਹੀ ਉਹਨਾਂ ਨੇ ਮਾੜਾ ਮੋਟਾ ਕਾਲਾ ਕਾਨੂੰਨ ਇਹ ਬੰਦ ਕੀਤਾ। ਉਹ ਵੀ ਪਤਾ ਨਹੀਂ ਬੰਦ ਕੀਤਾ ਕਿ ਨਹੀਂ ਕੀਤਾ, ਚੱਜ ਨਾਲ ਕੀਤਾ ਕਿ ਕਿਸ ਤਰ੍ਹਾਂ ਕੀਤਾ ਵਾ। ਇਸ ਕਰਕੇ ਇਹਨਾਂ ਬਗਲੇ ਭਗਤਾਂ ਤੋਂ ਤੇ ਇਹਨਾਂ ਨੇ ਬਾਹੀਆਂ ਮੰਜਿਆਂ ਵਾਲਿਆਂ ਤੋਂ ਸਾਨੂੰ ਬਚਣਾ ਚਾਹੀਦਾ ਹੈ ਅਤੇ ਸੱਚ ਦੇ ਮਾਰਗ 'ਤੇ ਚੱਲਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।